ਰੋਜ਼ਪਰ ਪੁਲਿਸ ਨੂੰ ਜਿਹੜੇ ਯੁੱਧ ਨਸ਼ਾ ਵਿਰੋਧ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਬਹੁਤ ਵਧੀਆ ਕਾਮਯਾਬੀ ਫੇਰ ਹਾਸਲ ਹੋਈ ਜਦੋਂ ਸਾਡੀ ਸੀਆਈਏ ਇਨਚਾਰਜ ਤੇ ਉਸੀ ਟੀਮ ਸਾਰੀ ਟੀਮ ਵੱਲੋਂ ਸੋਨੂ ਸਿੰਘ ਰੈਜ਼ੀਡੈਂਟ ਆਫ ਹਬੀਬ ਵਾਲਾ ਇਹ ਜਿਹੜਾ 22 ਸਾਲ ਦੀ ਉਮਰ ਦਾ ਇਹ ਜਿਹੜਾ ਸਮੱਗਲਰ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਇਹ 30 ਪੈਕੇਟਸ ਸੀਗੇ ਤੇ ਇਹ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਇਹਦੇ ਨਾਲ ਦਾ ਸਾਥੀ ਇੱਕ ਕਪੂਰਥਲਾ ਜੇਲ੍ਹ ਚ ਹੈ ਉਹ ਵੀ ਇੱਕ ਵੱਡਾ ਸਮਗਲਰ ਹੈ ਜਿਹਦੇ ਕੋਲੋਂ ਪਹਿਲਾਂ 11 ਕਿਲੋ ਹੈਰਨ ਰਿਕਵਰ ਹੋਈ ਸੀ ਤੇ ਉਹ ਕਪੂਰਥਲਾ ਜੇਲ੍ਹ ਚ ਹੈ ਇਸ ਸਮੇਂ ਉਸ ਨੂੰ ਅਸੀਂ ਇਹਦੇ ਵਿੱਚ ਉਹ ਵੀ ਇਨਵੋਲਡ ਹੈ ਤੇ ਉਹਨੂੰ ਵੀ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਉਹਦੀ ਪੁਛਕਿਸ਼ ਇਸ ਮੁਕਦਮੇ ਦੇ ਵਿੱਚ ਕਰਾਂਗੇ ਤੇ ਇਹਦੇ ਨਾਲ ਹੀ ਜਿਹੜੇ ਇਹਦੀ ਪੁਛਕਿਸ਼ ਤੋਂ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਵਿੱਚ ਕਾਫੀ ਜਣੇ ਆਏ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਆਉਂਦੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰਿਕਵਰੀ ਤੇ ਅਰੈਸਟ ਹੋਉਂਦੀ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਜਿਹੜਾ ਸਾਰਾ ਜਿਹੜਾ ਇਹ ਡਿਟੇਲਸ ਅਸੀਂ ਇਕੱਠੀਆਂ ਕਰ ਰਹੇ ਹਾਂ ਤੇ ਇਸ ਤੇ ਜਿਹੜਾ ਸਖਤੋ ਸਖਤ ਜਿਹੜੇ ਇਹ ਸਮਗਲਰ ਉਹਨਾਂ ਤੇ ਐਕਸ਼ਨ ਲੱਜੂਗਾ ਸਰ ਇਹ ਕਿੱਥੋਂ ਬੜਾ ਗਿਆ ਜੀ ਇਹ ਦਲਚੀਕੇ ਬੰਨਾ ਹੈ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਉਹ ਉੱਥੋਂ ਇਸ ਨੂੰ ਗ੍ਰਿਪਟ ਕਰਨ ਪਤਾ ਨਾ ਗੱਲ ਕਿਤੋਂ ਦੇ ਜਾ ਇਹ ਸਾਰੀ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਜੀ ਤੇ ਕੁਝ ਜਾਣੇ ਸਾਡੇ ਇਹਦੇ ਵਿੱਚ ਪੁਸ਼ਕਿਸ਼ ਦੌਰਾਨ ਸਾਨੂੰ ਪਤਾ ਲੱਗਿਆ ਉਹਨਾਂ ਦੇ ਅਸੀਂ ਜਲਦ ਜਲਦ ਹੋਰ ਐਕਸਪਰਸ ਪਰ ਪੁਲਿਸ ਨੂੰ ਜਿਹੜੇ ਯੁੱਧ ਨਸ਼ਾ ਵਿਰੋਧ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਬਹੁਤ ਵਧੀਆ ਕਾਮਯਾਬੀ ਫੇਰ ਹਾਸਲ ਹੋਈ ਜਦੋਂ ਸਾਡੀ ਸੀਆਈਏ ਇਨਚਾਰਜ ਤੇ ਉਸੀ ਟੀਮ ਸਾਰੀ ਟੀਮ ਵੱਲੋਂ ਸੋਨੂ ਸਿੰਘ ਰੈਜ਼ੀਡੈਂਟ ਆਫ ਹਬੀਬ ਵਾਲਾ ਇਹ ਜਿਹੜਾ 22 ਸਾਲ ਦੀ ਉਮਰ ਦਾ ਇਹ ਜਿਹੜਾ ਸਮੱਗਲਰ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਇਹ 30 ਪੈਕੇਟਸ ਸੀਗੇ ਤੇ ਇਹ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਇਹਦੇ ਨਾਲ ਦਾ ਸਾਥੀ ਇੱਕ ਕਪੂਰਥਲਾ ਜੇਲ੍ਹ ਚ ਉਹ ਵੀ ਇੱਕ ਵੱਡਾ ਸਮੱਗਲਰ ਹੈ ਜਿਹਦੇ ਕੋਲੋਂ ਪਹਿਲਾਂ 11 ਕਿਲੋ ਹੈਰੋਇਨ ਰਿਕਵਰ ਹੋਈ ਸੀ ਤੇ ਉਹ ਕਪੂਰਥਲਾ ਜੇਲ੍ਹ ਚ ਇਸ ਸਮੇਂ ਉਸ ਨੂੰ ਅਸੀਂ ਇਹਦੇ ਵਿੱਚ ਉਹ ਵੀ ਇਨਵੋਲਡ ਹੈ ਤੇ ਉਹਨੂੰ ਵੀ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਉਹਦੀ ਪੁੱਛਗਿੱਛ ਇਸ ਮੁਕਦਮੇ ਦੇ ਵਿੱਚ ਕਰਾਂਗੇ ਤੇ ਇਹਦੇ ਨਾਲ ਹੀ ਜਿਹੜੇ ਇਹਦੀ ਪੁੱਛਗਿੱਛ ਤੋਂ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਵਿੱਚ ਕਾਫੀ ਜਣੇ ਆਏ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਆਉਣ ਦੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰਿਕਵਰੀ ਤੇ ਅਰੈਸਟ ਹੋਣ ਦੀ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਜਿਹੜਾ ਸਾਰਾ ਜਿਹੜਾ ਇਹ ਡਿਟੇਲਸ ਅਸੀਂ ਇਕੱਠੀਆਂ ਕਰ ਰਹੇ ਹਾਂ ਤੇ ਇਸ ਤੇ ਜਿਹੜਾ ਸਖਤ ਹੋ ਸਖਤ ਇਹ ਇਹ ਸਮਗਲਰ ਉਹਨਾਂ ਤੇ ਐਕਸ਼ਨ ਲਾਜੋਗੇ ਸਾਰੇ ਕਿੱਥੋਂ ਬੜਾ ਗਿਆ ਜੀ ਇਹ ਦਲਚੀਕੇ ਬੰਨਾ ਹੈ ਪੁਲਿਸ ਸਟੇਸ਼ਨ ਸਦਰ ਦੇ ਏਰੀਏ ਦੇ ਵਿੱਚ ਉਹ ਉੱਥੋਂ ਇਸ ਨੂੰ ਗੇਟਾਰਗੇਟ ਪਤਾ ਨਹੀਂ ਕਿੱਥੇ ਤਿੰਨ ਜਾ ਰਿਹਾ ਇਹ ਸਾਰੀ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਜੀ ਤੇ ਕੁਝ ਜਾਣੇ ਸਾਡੇ ਇਹਦੇ ਵਿੱਚ ਪੁਸ਼ਕਿਸ਼ ਦੌਰਾਨ ਸਾਨੂੰ ਪਤਾ ਲੱਗਿਆ ਉਹਨਾਂ ਤੇ ਅਸੀਂ ਜਲਦ ਜਲਦ ਹੋ ਰਿਹਾ